ਹਜਰ ਸਤਿ ਸ਼੍ਰੀ ਅਕਾਲ ਨਾਮ ਬੋਲ ਦੋ ਤੇ ਸ਼ੁਰੂ ਹੋ ਜਾਓ ਹਾਂਜੀ ਆ ਨਮਸਤੇ ਸਸ਼ਕਾਲ ਸਾਰਿਆਂ ਨੂੰ ਮੈਂ ਡਾਕਟਰ ਮਹਿਕ ਮਹਨ ਸਿਵਲ ਵੈਟਰਨਰੀ ਹਸਪੀਟਲ ਗੁਰਦਾਸਪੁਰ ਤੋਂ ਸਨ ਅ ਸਾਡੇ ਇੰਟਰਨਸ ਦੀ ਟੀਮ ਵੀ ਹੈਗੀ ਐ ਐਸ ਵੀ ਨੋ ਕਿ ਇਹ ਫਲੱਡ ਪ੍ਰੋਨ ਏਰੀਆਜ਼ ਜਿਹੜੇ ਹੈਗੇ ਉਹਦੇ ਵਿੱਚ ਜਿੰਨੀ ਹਿਊਮਨ ਨੂੰ ਮੈਡੀਕਲ ਕੇਅਰ ਐਂਡ ਨਿਊਟ੍ਰੀਸ਼ਨ ਦੀ ਆਵਸ਼ਕਤਾ ਹੈ ਸਿਮਿਲਰਲੀ ਐਨੀਮਲਸ are also uh, suffering in this um, due, due to this disaster so ede vich asi animals nu nutrition te veterinary aid jedi hai provide kar rahe ha jehde vi villages de vich pani jeda hai oda water level bahut zyada raised hai ohne vich animals nu rescue karna ohna nu choker silage and sari green fodder nutrition fir jehde animals bimar ne ਜਿਨ੍ਹਾਂ ਦੀਆਂ ਕੈਸ਼ਵਲਿਟੀਆਂ ਹੋਈਆਂ ਉਹਨਾਂ ਦਾ ਪੋਸਟਮਾਰਟਮ ਸਾਡੇ ਡਾਕਟਰਾਂ ਦੀ ਟੀਮ ਕਰ ਰਹੀ ਹੈ ਐਨੀਮਲ ਹਸਪਿਟਲ ਡਿਪਾਰਟਮੈਂਟ ਬਲੋਂ ਡਾਕਟਰਾਂ ਦੀ ਗਵਰਨਮੈਂਟ ਡਿਊਟੀਆਂ ਜਿਹੜੀਆਂ ਲਗਾਈਆਂ ਗਈਆਂ ਨੇ ਜਿਹੜੇ ਜਿਹੜੇ ਵੀ ਜਿਹੜੇ ਡਾਕਟਰਸ ਨੇ ਪਿੰਡਾਂ ਚ ਪੋਸਟਡ ਨੇ ਉਹ ਆਪਣੀ ਟੀਮਸ ਲੈ ਕੇ ਇੰਟਰਨਸ ਦੇ ਨਾਲ ਜਿਹੜਾ ਜਾ ਰਹੇ ਨੇ ਐਂਡ ਬਿਮਾਰ ਪਸ਼ੂਆਂ ਦੀ ਜਿਹੜੀ ਆ ਉਹ ਨਿਸਵਾਰਥ ਸੈਲਫਲੈਸ ਸੇਵਾ ਹੋ ਰਹੀ ਹੈ ਈਵਨ ਜਿਹੜੇ ਡਾਕਟਰਸ ਨੇ ਉਹਨਾਂ ਨੇ ਖੁਦ ਤੋਂ ਕੰਟ੍ਰਿਬਿਊਟ ਕਰਕੇ ਐਨਜੀਓਸ ਦੇ ਨਾਲ ਕੋਲਾਬ ਕਰਕੇ ਜੋ ਚੀਜ਼ਾਂ ਸਾਨੂੰ ਡਿਪਾਰਟਮੈਂਟ ਜਾਂ ਪ੍ਰਸ਼ਾਸਨ ਨਹੀਂ ਵੀ ਪ੍ਰੋਵਾਈਡ ਕਰ ਰਿਆ ਅਸੀਂ ਉਹ ਵੀ ਅਰੇਂਜ ਕਰਕੇ ਕਿਸੇ ਤਰੀਕੇ ਦੇ ਨਾਲ ਅਸੀਂ ਐਨੀਮਲਸ ਤੱਕ ਆ ਜਿਹੜੇ ਆਪਣੇ ਪਸ਼ੂ ਪਾਲਕ ਹੈ ਉਹਨਾਂ ਤੱਕ ਪ੍ਰੋਵਾਈਡ ਕਰਾ ਰਹੇ ਹਾਂ ਹਾਂਜੀ ਜੀ ਸਿੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ ਝੜੂਨੀ ਅੱਜ ਗੁਰਦਾਸਪੁਰ ਦੇ ਵਿੱਚੋਂ ਇੱਕ ਵੱਖਰਾ ਹੀ ਉਪਰਾਲਾ ਕੀਤਾ ਗਿਆ ਸਾਰੀਆਂ ਹੀ ਸੰਸਥਾਵਾਂ ਵੱਲੋਂ ਇਕੱਠੇ ਹੋ ਕੇ ਸਾਡਾ ਪੰਜਾਬ ਫੈਡਰੇਸ਼ਨ ਭਾਰਤੀ ਕਿਸਾਨ ਯੂਨੀਅਨ ਝੜੂਨੀ ਸ਼੍ਰੀ ਸੁਨਾਤਨ ਜਗਰਨ ਚ ਮੰਚ ਗੁਰਦਾਸਪੁਰ ਮਾਂ ਬੰਗਲਾ ਮੁਖੀ ਸੇਵਾ ਸੰਗ ਗੁਰਦਾਸਪੁਰ ਔਰ ਸਭ ਤੋਂ ਵੱਡਾ ਇੱਕ ਸਮੂਹ ਵੇਖਣ ਵਾਲੀ ਗੱਲ ਕੀ ਹੈ ਕਿ ਸਮੂਹ ਇਕੱਠਾ ਹੋਇਆ ਗੁਰਦਾਸਪੁਰ ਦਾ ਵਪਾਰੀਆਂ ਦਾ ਤੇ ਕਿਸਾਨਾਂ ਦਾ ਇਸ ਤੋਂ ਪਹਿਲਾਂ ਸਾਡੇ ਲੋਕ ਹਰ ਪੀੜਤਾ ਵਾਸਤੇ ਸੇਵਾ ਰਾਹਤ ਲੈ ਕੇ ਸਮਗਰੀ ਜਾ ਰਹੇ ਨੇ ਬਹੁਤ ਵੱਡੇ ਲੈਵਲ ਤੇ ਪਰ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਨਵਿਕਲੀ ਪਹਿਲ ਕੀਤੀ ਗਈ ਆਪਣੇ ਭਾਈਚਾਰੇ ਨੂੰ ਮਜ਼ਬੂਤ ਕਰਨ ਵਾਸਤੇ ਕਿਉਂ ਕਿਉਂਕਿ ਜਿਹੜੇ ਦੁਕਾਨਦਾਰ ਆ ਇਹ ਕਿਸਾਨਾਂ ਦੇ ਉੱਪਰ ਡਿਪੈਂਡਡ ਨੇ ਜੇਕਰ ਕਿਸਾਨ ਬਚੇਗਾ ਤਾਂ ਦੁਕਾਨਦਾਰ ਬਚੇਗਾ ਇਹ ਸਾਰੇ ਬਚਣਗੇ ਤਾਂ ਸਾਡਾ ਦੇਸ਼ ਬਚੂਗਾ ਇਸ ਕਰਕੇ ਅੱਜ ਸਾਰੇ ਇਕੱਠੇ ਹੋ ਕੇ ਜਿਹੜੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਹੜ ਦੀ ਮਾਰ ਝੇਲ ਰਹੇ ਸਾਡੇ ਪਿੰਡਾਂ ਦੇ ਲੋਕ ਨੇ ਉਹਨਾਂ ਦੇ ਵਾਸਤੇ ਰਾਹਤ ਸਮਗਰੀ ਲੈ ਕੇ ਚਾਰੇ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਸਾਰੇ ਨੌਜਵਾਨ ਇਕੱਠੇ ਹੋ ਕੇ ਜਾ ਰਹੇ ਨੇ ਪਰ ਜਿਹੜੀ ਵੀ ਰਸੋਈ ਦੇ ਵਿੱਚ ਚੀਜ਼ ਜਰੂਰਤ ਆ ਇੱਕ ਘਰ ਦੇ ਵਿੱਚ ਉਹ ਚੀਜ਼ ਸਾਡੇ ਕੋਲ ਰਾਸ ਸਮਗਰੀ ਦੇ ਵਿੱਚ ਅਵੇਲੇਬਲ ਆ ਪਸ਼ੂਆਂ ਵਾਸਤੇ ਚਾਰਾ ਵੈਕਸੀਨ ਉਹਨਾਂ ਵਾਸਤੇ ਹੈਲਥ ਟਰੀਟਮੈਂਟ ਖਾਲ ਫੀਡ ਚੌਕਰ ਤੂੜੀ ਹਰ ਚੀਜ਼ ਲੈ ਕੇ ਅਸੀਂ ਆਪਣੀ ਸੰਗਤ ਤੱਕ ਪਹੁੰਚ ਕਰ ਰਹੇ ਹਾਂ ਤਾਂ ਕਿ ਜਿਹੜੀ ਉਹ ਹੜ ਦੀ ਮਾਰ ਚੱਲ ਰਹੀ ਆ ਉਹ ਹੁਣ ਅਸੀਂ ਉਹਨਾਂ ਦਾ ਕੋਈ ਸਹਾਰਾ ਬਣੀਏ ਤਾਂ ਕਿ ਦੂਣੀ ਮਾਰ ਜਿਹੜੀ ਆ ਇਹਨਾਂ ਪਰਿਵਾਰਾਂ ਨੂੰ ਨਾ ਪਵੇ ਕਿੰਨੇ ਮਿੰਟ ਲੱਗੇ ਔਰ ਕਿਦੋਂ ਤੱਕ ਚਲੇਗੀ ਇਹ ਸਰਵ ਜੀ ਦਿਨ ਤੋਂ ਇਹ ਪਹਿਲਾ ਬੰਨ ਟੁੱਟਿਆ ਸੀਗਾ ਫਰੀਦਕੋ ਫਰੀਦਪੁਰ ਜੈਨਪੁਰ ਦੇ ਵਿੱਚ ਉਸ ਦਿਨ ਤੋਂ ਹੀ ਅਸੀਂ ਰਾਤ ਤੋਂ ਜੀਸੀਪੀ ਮਸ਼ੀਨ ਲੈ ਕੇ ਉੱਥੇ ਲੱਗੇ ਹੋਏ ਸੀਗੇ ਇਸ ਕਰਕੇ ਕਿ ਜਿਹੜੇ ਬੰਨ ਟੁੱਟਦੇ ਪਏ ਇਹਨਾਂ ਨੂੰ ਬਚਾਇਆ ਜਾ ਸਕੇ ਪਰ ਪਾਣੀ ਦਾ ਵਹਾਅ ਇੰਨਾ ਕਿ ਜ਼ਿਆਦਾ ਸੀ ਪੀ ਉਹਨਾਂ ਨੂੰ ਬਚਾਉਣਾ ਬਹੁਤ ਮੁਸ਼ਕਲ ਹੋ ਸਕੇ ਉਸ ਤੋਂ ਬਾਅਦ ਲਗਾਤਾਰ ਪਿਛਲੇ 5 ਦਿਨ ਤੋਂ ਪਾਣੀ ਵਧਿਆ ਵੀ ਘਟਿਆ ਵੀ ਪਰ ਸਾਡੀ ਸੰਗਤ ਦਾ ਜਜ਼ਬਾ ਬਿਲਕੁਲ ਵੀ ਨਹੀਂ ਘਟਿਆ ਇਹ ਜਿੱਦਾਂ ਜਿੱਦਾਂ ਔਂਕੜਾ ਵਧੀਆਂ ਗਈਆਂ ਨੇ ਤੇ ਜज्ਵਾ ਵਧਾ ਗਿਆ ਕਿਉਂ ਕਿ ਖੂਨ ਜਿਹੜਾ ਆ ਪੰਜਾਬ ਦਾ ਆ ਪੰਜਾਬ ਦੀ ਧਰਤੀ ਦੀ ਸਿੰਚਾਈ ਸ਼ਹੀਦਾਂ ਦੇ ਖੂਨ ਦੇ ਨਾਲ ਹੋਈ ਆ ਇਸ ਕਰਕੇ ਇਹਨਾਂ ਦੇ ਵਿੱਚ ਜज्ਬਾ ਜਨੂਨ ਤੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਦੂਸਰੇ ਦਾ ਸਹਾਰਾ ਬਣੰਦੀ ਇਹਨਾਂ ਦੀ ਆਦਤ ਆ ਔਰ ਸਾਨੂੰ ਐਸੇ ਗੱਲ ਕਰਕੇ ਪੰਜਾਬ ਦੀ ਵੱਖਰੀ ਪਛਾਣ ਆ ਸਾਰਾ ਨਾਲ ਮਿਲ ਕੇ ਇੱਕ ਪਲੇਟਫਾਰਮ ਤੇ ਸੇਵਾ ਕਰਨ ਦੀ ਕਿਤਾ ਸੋਚੀ ਦੇਖੋ ਜੀ ਜੈ ਜਵਾਨ ਜੈ ਕਿਸਾਨ ਇਹ ਨਾਰਾ ਬੜੀ ਦੇਰ ਤੋਂ ਚੱਲਦਾ ਆ ਰਿਹਾ ਹੈ ਔਰ ਉਸ ਦੇ ਨਾਲ ਹੀ ਅੱਜ ਵਪਾਰੀ ਵਰਗ ਵੀ ਕਿਸਾਨਾਂ ਦੇ ਨਾਲ ਲੜ ਹਲ ਕੇ ਇਹ ਪਰਾਲਾ ਕਰ ਰਿਹਾ ਹੈ ਜੇ ਕਿਸਾਨ ਖੁਸ਼ਹਾਲ ਹੈ ਤਾਂ ਵਪਾਰੀ ਖੁਸ਼ਹਾਲ ਹੈ ਜੇ ਕਿਸਾਨ ਖੁਸ਼ਹਾਲ ਨਹੀਂ ਤਾਂ ਵਪਾਰੀ ਖੁਸ਼ਹਾਲ ਨਹੀਂ ਕਿਉਂਕਿ ਜਿੰਨਾ ਵੀ ਗੁਰਦਾਸਪੁਰ ਦਾ ਏਰੀਆ ਇਹ ਡਿਪੈਂਡ ਸਾਡੇ ਕਿਸਾਨਾਂ ਦੇ ਉੱਤੇ ਹੀ ਆ ਅਗਰ ਕਿਸਾਨ ਨੂੰ ਕੋਈ ਦਿੱਕਤ ਆਂਦੀ ਹੈ ਤਾਂ ਵਪਾਰੀ ਵਰਗ ਪੂਰਾ ਮੋਢੇ ਨਾਲ ਮੋਢਾ ਲਾ ਕੇ ਅੱਜ ਦੀ ਡੇਟ 'ਚ ਉਹਦੇ ਨਾਲ ਖੜਾ ਹੈ ਇਸ ਦੇ ਨਾਲ ਹੀ ਅਸੀਂ ਸਾਰਾ ਜੋ ਵੀ ਸਮਗਰੀ ਘਰ ਦੀ ਘਰੇਲੂ ਸਮਗਰੀ ਆ ਲੈ ਕੇ ਅਸੀਂ ਨਾਲ ਜਾ ਰਹੇ ਅਦਰਜੀਤ ਬੋਲੋ ਬੜਕਸਾਂ